ਸਕਦੇ ਆ ਬਾਲਟੀ ਦੇ ਵਿੱਚ ਪੈਂਦਾ ਨਹੀਂ, ਬਾਲਟੀ ਚੋਂ ਬਾਹਰ ਕੱਢਤਾ ਕਰਮ ਵਾਲੀ ਨੇ। ਤੇ ਦੇਖ ਸਕਦੇ ਤੁਸੀਂ ਪੰਜ ਕਿਲੋ ਤੋਂ ਬਾਹਰ ਆ ਦੁੱਧ, ਇਹ ਕੋਈ ਵੀ ਮਿਹਨਤੀ ਕਰ ਸਕਦਾ। ਬਾਕੀ ਤੁਹਾਨੂੰ ਹੁਣ ਬੱਚਾ ਛੱਡ ਕੇ। ਹਾਂਜੀ ਕਿਸਾਨ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਤੁਹਾਨੂੰ ਆਪਣੇ ਫਾਰਮ ਤੋਂ ਵੀਡੀਓ ਦਿਖਾਉਣ ਲੱਗੇ ਸੀ ਤੇ ਆਹ ਮੱਝ ਦੀ ਤੁਹਾਨੂੰ ਮਿਲਕਿੰਗ ਦਿਖਾਉਣੀ ਸੀ ਤੇ ਨਾਲੇ ਇਹ ਮੱਝ ਦੀ ਸਲਾਹ ਬਣਾਈ ਸੀ ਆਪਾਂ, ਤੀਜੇ ਸੂਏ ਮੱਝ ਆ ਵੀ ਇਹ ਸੇਲ ਕਰਨ ਦਾ ਇਰਾਦਾ ਸੀ। ਬਾਕੀ ਦੋਸਤੋ ਇਹ ਹੁਣ ਧਾਰ ਨੂੰ ਡਿੰਗਣ ਡਈ ਆ, ਤੁਸੀਂ ਦੇਖ ਸਕਦੇ ਸਾਹਮਣੇ ਵੀ ਮੈਨੂੰ ਚੋਲਾ, ਤੇ ਇਹ ਹੁਣ ਪੱਠੇ ਵੀ ਇਹਨੂੰ ਖਾਣੇ ਮੁਸ਼ਕਲ ਆ ਤੇ ਇਹ ਕਹਿੰਦੀ ਵੀ ਚੋਲ ਆਦਾ ਆਦਾ ਮੈਨੂੰ। ਸੋ ਜਿਹੜਾ ਬਲੱਡ ਹੁੰਦਾ ਵਾ ਦੋਸਤੋ, ਇਹ ਬਲੱਡ ਦੀ ਜੇ ਗੱਲ ਕੀਤੀ ਜਾਵੇ ਤਾਂ ਬਲੱਡ ਇਸੇ ਨੂੰ ਕਿਹਾ ਜਾਂਦਾ ਵਾ। ਚੰਗੀ ਜਿਹੜੀ ਬਲੱਡ ਲਾਈਨ ਦਾ ਮੰਨ ਲਓ ਪਤਾ ਇੱਥੋਂ ਹੀ ਲੱਗਦਾ ਕਿ ਬਫੈਲੋ ਮੱਝਾਂ ਆਪਾਂ ਦੋਸਤੋ ਦੁੱਧ ਪੀਣ ਨੂੰ ਰੱਖੀ।